ਲਓ ਜੀ ਬਾਈ, 2024 ਦਾ ਹੋ ਗਿਆ ਸੀਜ਼ਨ ਸ਼ੁਰੂ। ਹਾਂਜੀ ਬਾਈ।
ਬਾਈ ਸੱਚੀ ਗੱਲ ਆ।
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਪਿਆਰ ਭਰੀ।
ਚੱਲ ਪਿਆ ਮਸ਼ੀਨਾਂ। ਇਹ ਆਪਣੇ ਬਾਈ ਰਾਜੀ ਵੀਰ ਭੋਵਾਲ ਤੋਂ। ਚੱਲ ਬਾਈ ਕੋਲ ਚੱਲੀਏ।
ਪੂਰੇ ਮਾਰਿਆ।
ਸਤਿ ਸ਼੍ਰੀ ਅਕਾਲ ਵੀਰ।
ਆਉਣ ਕੀ ਹਾਲ ਚਾਲ ਹੈ?
ਬਾਈ ਠੀਕ ਹੈ ਜੀ। ਚੱਲ
ਬਾਈ ਨੇ ਤਾਂ ਕੱਲ ਵੀ ਫੋਨ ਕਰਿਆ,
ਹਾਂ
ਨਹੀਂ, ਜਿਹੜੀ ਤਾਂ ਡਿਊਟੀ ਲਾਈ ਆਪਾਂ ਉਹ
ਝੂਠ ਗੱਲ ਨੀ।
ਹਾਂ ਹਾਂ, ਤੇ ਕੱਲ ਚਾਚੇ ਕਹਿੰਦੀ ਗਏ ਤੇ ਟਰੈਕਟਰ ਲੈਣ ਗਿਆ ਤਾ।
ਹਾਂ, ਵਧਾਈਆਂ ਹੋਵੇ ਸੱਚ ਹੈ।
ਪਾਲਟੀ ਵਧਾਈਆਂ ਜੀ।
ਹਾਂ
ਵਧੀਆ, ਦੱਸਿਆ ਨਹੀਂ ਜ਼ਿਆਦਾ ਨਾ ਮੈਨੂੰ।
ਉਹ ਜਦ ਹਲੇ ਕੱਚਾ ਜ਼ਿਆਦਾ ਤਾਂ।
ਯਾਰ, ਕੱਚਾ ਪੱਕਾ ਜ਼ਿਆਦਾ, ਫਿਰ ਹੌਲੀ ਹੌਲੀ ਮਨ ਜਿਹਾ ਬਦਲ ਗਿਆ ਚਾਚੇ ਦਾ, ਮੈਂ ਕਿਹਾ ਚੱਲ ਕੋਈ ਨਹੀਂ ਕਿ ਨਹੀਂ।
ਅੱਛਾ, ਆਹੋ ਨਾ, ਵਧੀਆ ਵਧੀਆ।
ਤੇ
ਵਧਾਈਆਂ ਭਾਈ ਤੈਨੂੰ ਵੀ ਨਵੀਂ ਫਸਲ ਦੀਆਂ ਮੁਬਾਰਕਾਂ।
ਆਹ ਉਹ ਆ ਜਾ, ਚਾਹ ਪੀ ਲੋ
ਬਾਈ ਅਸੀਂ ਤਾਂ ਹੈ ਬਾਈ, ਅਸੀਂ ਤਾਂ ਵਢਾਉਂਗੇ ਐਨ ਪੱਕੇ ਤੇ।
ਵੀਰ। ਦੇਖ, ਸਾਰੇ ਸਾਰੇ ਬੰਦੇ ਤੁਹਾਡੀ ਦੇਖਦੇ ਵੀਡੀਓ।
ਇਹਨੇ ਤਾਂ ਹੀ ਲੈਣੀ ਹੈ, ਚਾਹੇ ਆੜਤੀ ਹੈ।
ਹਾਂਜੀ ਹਾਂ,
ਚੱਲ ਆੜ੍ਹਤ ਦਾ ਕੰਮ ਆਪਣਾ, ਆਪਾਂ ਕਹਿੰਦੇ ਨਹੀਂ ਆੜ੍ਹਤ ਦਾ ਭਾਈ ਉਹ ਆਪਣੇ ਦਾ ਯਾਰ, ਆਪਾਂ ਦਾ ਤੈਨੂੰ
ਹਾਂ,
ਹਾਂਜੀ ਹਾਂ,
ਪਤਾ ਬਹੁਤਾ ਨਹੀਂ ਹੈਗਾ।
ਇਹ ਤਾਂ ਹੈ।
ਮੈਂ ਤਾਂ ਸਭ ਨੂੰ ਆਹੀ ਕਰਦਾ ਵੀ ਬਾਈ ਆਪਣੀ ਸੁੱਕੀ ਉਹ ਬਣਾਇਓ, ਜਿਹੜੀ ਤੁਹਾਡੇ ਟਰਾਲੇ ਵੀ ਭਾਵੇਂ ਹਫਤਾ ਖੜੀ ਰਹੇ,
ਹਾਂ ਹਾਂ, ਸਹੀ ਗੱਲ ਹੈ ਜੀ।
ਇਹਨੂੰ ਫੋਨ ਕਰਨਾ ਬਾਈ ਨੂੰ ਵੀ ਵਢਾਉਣੀ ਆ, ਜਿੱਦਣ ਇਹਨੇ ਕਹਿਤਾ ਉਦਣ ਕਹਿੰਦਾ ਵਢਾ ਲਿਓ।
ਨਹੀਂ ਆਪਣੀ ਤਾਰ ਲਿਓ। ਨਹੀਂ, ਦਿੱਕਤ ਸਥਿਤੀ ਨਾ ਵੀਰ ਬਹੁਤ ਕਸੂਤੀ ਫਸੀ ਹੋਈ ਹੈ ਇਹ।
ਹਾਂ।
ਇੱਕ ਦਿੱਕਤ ਮਾੜੀ ਮੋਟੀ ਨਹੀਂ ਹੈਗੀ, ਦਿੱਕਤ ਜ਼ਿਆਦਾ ਹੈ।
ਹਾਂਜੀ ਹਾਂ, ਦਿੱਕਤ ਐਤਕੀ ਜ਼ਿਆਦਾ ਹੈ।
ਦਿੱਕਤ ਐ ਜ਼ਿਆਦਾ, ਜਿਹੜੇ ਸਟੋਰ ਆ ਉਹ ਫੁੱਲ ਆ, ਜਾਂ ਸੈਂਟਰ ਗਵਰਨਮੈਂਟ ਕਹਿ ਰਹੀ ਵੀ ਸਾਨੂੰ ਗਾਂ ਲੋੜ ਹੀ ਨਹੀਂ ਹੈਗੀ, ਤਾਂ ਸਾਨੂੰ ਲੋੜ ਹੋਊਗੀ ਸਾਡੇ ਸਟੋਰਾਂ 'ਚ ਆਪਾਂ ਚੱਕਾਂਗੇ।
ਹਾਂਜੀ ਹਾਂ, ਹੂੰ,
ਜਦੋਂ ਸੈਲਰ ਵਾਲਿਆਂ ਨੇ ਲਾ ਕੇ ਕੁੱਟ ਕੇ ਇਹਨਾਂ ਨੇ ਫਰਵਰੀ ਮਾਰਚ ਲਾਸਟ ਤੱਕ ਨਾ ਸਾਰਾ ਚੌਲ ਭੁਗਤਾਉਣਾ ਹੁੰਦਾ, ਉਹ
ਹਾਂਜੀ ਹਾਂਜੀ।
ਕੱਲ ਵਾਲਾ ਫਿਰ ਆਪਣਾ ਅੰਦਰ ਖੜਾ ਟਰਾਲਾ ਤਾਰ ਲਿਓ।
ਕਿੱਥੇ ਭੁਗਤਾਉਣਗੇ? ਉਹ ਟਰਾਲੇ ਅੰਦਰ ਖੜੇ ਦੋ ਭਰ ਗਏ ਗੱਲ।
ਬਾਈ ਆਪਣੀ ਤਾਂ ਹੁਣ ਆਲੂਆਂ ਕਰਕੇ ਮਜਬੂਰੀ ਪੈ ਗਈ।
ਉਹ ਪੱਕੇ ਵੀ ਗਏ,
ਬੀਜ ਪੱਕਾ ਤਾਂ
ਹਾਂ,
ਇੱਕ 7301 ਲਾਈ ਹੋਈ ਸੀ,
ਸੱਚੀ।
ਇਹ ਬਹੁਤ ਛੇਤੀ ਆ ਗਈ ਹੈ,
ਉਹਨੇ ਜ਼ਿਆਦਾ ਮਜਬੂਰੀ ਠਾਲਤੀ, ਉਹ ਟੇਢੀ ਹੋਣ ਲੱਗ ਗਈ ਆਪ।
ਗਿਰਦੀ ਹੈ, ਦੱਸਦੀ ਨਹੀਂ ਆਪਣੇ ਆਪ, ਉਹੀ ਚੱਕਰ ਹੈ।
ਹਾਂ, ਆਪ ਜੀ ਬੀਜ ਵਧੀਆ ਬਾਈ, 72 99 ਆ, ਖੜਾ ਐਨ ਆਰਾਮ ਨਾਲ।
ਹਾਂਜੀ, ਜਿਹੜੀ ਕਬੇਰੀ ਹੈ ਜੀ।
ਉਹੀ ਆ ਇਹ,
ਅੱਛਾ,
ਕਵੇਰੀ ਦਾ ਹੀ 7299।
ਕਵੇਰੀ ਦਾ ਕੋਈ ਬੀਜ ਨਹੀਂ ਹਿੱਲਿਆ, ਸਾਰੇ ਬੀਜ ਖੜੇ ਆ।
ਉਹ ਵਧੀਆ ਬੀਜ ਹੈ। ਹੂੰ, ਚਲੋ
ਸਹੀ ਗੱਲ।
ਬਾਕੀ ਝਾੜ ਤਾਂ ਮੈਨੂੰ ਠੀਕ ਲੱਗਦਾ, ਬੱਦਲ ਫੇਰ ਹੋ ਗਏ।
ਬੱਦਲ ਦੁਬਾਰਾ ਹੋ ਗਿਆ।
ਬਾਈ, ਮੌਸਮ ਤੇ ਵੀ ਡਰਦੇ ਆ। ਉਧਰ ਗੋਲੂ ਬਾਈ ਕਹੀ ਜਾਂਦਾ, ਕਹਿੰਦਾ ਮੇਰੀ ਵੀ ਵਢਾ ਦਿਓ।
ਬਾਈ ਆ ਕੇ ਗਿਆ ਮੇਰੇ ਕੋਲ, ਮੈਂ ਪ੍ਰਧਾਨ ਜੀ ਤੁਸੀਂ ਨਾਲੇ ਨੰਬਰ ਪਹਿਲਾਂ ਲਾਉਣ ਨੂੰ ਫਿਰਦੇ ਸੀਗੇ।
ਕਿਆ ਕਹਿੰਦਾ?
ਹਾਂ,
ਉਹ ਕਹਿੰਦਾ ਨਹੀਂ ਯਾਰ ਉੱਚੀ ਹੋਆ ਮਾੜੀ ਮੋਟੀ, ਕੋਈ ਨਾ ਸੁੱਕੀ ਵਢਾਉਂਗੇ।
ਉਹ ਲੈਂਟਰ ਝੋਲ ਜੇਗਾ, ਲੈਂਟਰ ਜਿਹਾ ਪਾਇਆ।
ਹੁਣ ਆਏ ਤਾਂ ਮੈਂ ਬਾਸਮਤੀ ਵੱਢਣੀ ਸੀ, ਉਹ ਤਾਂ ਕੈਂਸਲ ਕਰਿਆ ਅੱਜ ਕੰਮ।
ਅੱਛਾ
ਹੁਣ ਵਿੱਚ ਆਏ ਆ ਨਾ ਗੱਲ ਵੀ ਕਈਆਂ ਦਾ ਹੁਣ ਵੀਡੀਓ ਚ 5 5 5 ਤਿੰਨ ਆਹ ਵੱਢ ਹੋਣੇ ਬਸ,
ਕੱਲ ਉੱਧਰ ਕਿੰਨੇ ਕਿੱਲੇ ਵੜਤੇ ਜੀ ਆਪਾਂ ਨੇ? ਅੱਛਾ,
ਠੀਕ ਹੈ,
8 ਕਿੱਲੇ ਵੱਢ
ਠੀਕ ਹੈ। ਇਹ ਹੁਣ ਜਿਹੜੇ ਇੱਧਰ ਵੱਢ ਕੇ ਮਲਚਰ ਮਾਰਿਆ ਫਿਰ ਕਿਆ?
ਲੈ ਕਟਰ ਚੱਲ ਰਿਹਾ।
ਕਟਰ ਚੱਲਦਾ ਹੈ ਬਾਈ। ਨਹੀਂ ਉਹ ਲੈ ਕੇ ਜਾਓਗੇ ਗੁੱਜਰ ਚੱਕ ਕੇ?
ਉਹ ਕਹਿੰਦਾ ਗੱਠਾਂ ਹੀ ਬਣਾ ਲੈਣੀਆਂ
ਉਹ ਗੱਠਾਂ ਵਾਲਾ ਠੀਕ ਹੈ ਸਿਸਟਮ ਬਾਈ।
ਠੀਕ ਹੈ।
ਬਾਕੀ ਭਾਈ ਐਤਕੀ ਇਹੋ ਜਿਹੇ ਬੀਜ ਆਏ 26 ਨੂੰ ਵੀ ਕੱਟ ਗਏ।
ਯਾਰ, ਪਰ 26 ਵਰਗੀ ਜੀਰੀ ਨਹੀਂ ਹੈ।
ਹਾਂ
ਤੈਨੂੰ ਇੰਨੀ ਮੈਂ ਗੱਲ ਦੱਸ ਦਿੰਦਾ, 26 ਹੁਣ ਵੀ ਐਨ ਅੜੀ ਖੜੀ ਹੈ, ਬਹੁਤ ਵਧੀਆ ਬੂਝਾ ਹੈ, ਬਹੁਤ ਵਧੀਆ ਦਾਣਾ, ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ, ਐਨ
ਇਹਦਾ ਪਹਿਲਾਂ ਤੋਂ ਹੀ ਲਾਉਂਦੇ ਆ, ਪਤਾ ਨਹੀਂ ਕਿੰਨੀ ਵਾਰ ਹੋ ਗਈ। ਹੂੰ
ਬਾਈ ਐਤਕੀ ਡੋਡੀ ਬਹੁਤ ਪੈ ਰਹੀ ਹੈ ਜੀ।
ਓਕੇ। ਡੋਡੇ ਤੁਸੀਂ ਰੇਹ ਪਾਈ ਜਾਂਦੇ, ਪਾਣੀ ਕੰਟਰੋਲ ਕਰੋ। ਆ ਦੇਖ ਤਾਂ ਉਰੇ ਹੈਗਾ ਕਿਤੇ।
ਹੂੰ।
26 ਨੂੰ ਵੀ ਦੇਖ ਆਈ।
ਸਾਡੇ ਦੇ 27.25 ਨੂੰ ਵੀ ਡੋਡੀ ਪੈ ਗਈ। ਤੁਹਾਡੇ ਬਾਈ ਤੋਂ ਹੁਣ ਤੁਹਾਨੂੰ ਤਜਰਬਾ ਜ਼ਿਆਦਾ ਭਾਈ।
ਉਹ ਕਾਹਨੂੰ ਤਜਰਬਾ ਤਜਰਬਾ ਸਭ ਰੱਬ ਦੇ ਰੰਗੇ ਆ।
ਹਾਂ ਹੈ, ਰੱਬ ਦੇ ਰੰਗ ਆ ਇਹ।
ਤਜਰਬੇ
ਸਹੀ ਗੱਲ
ਲੈਣਾ ਦੇਣਾ,
ਤਜਰਬੇ ਤਜਰਬੇ ਨਹੀਂ ਵੀ ਕੰਮ ਆਉਂਦਾ ਹੈਗਾ।
ਹੂੰ ਇਹ ਤਾਂ ਹੈ
ਠੀਕ ਨੀ? ਲੈਣਾ ਦੇਣਾ ਰੱਬ ਦੇ ਰੰਗ ਆ।
ਬਸ ਬਸ। ਪਰ ਉਹ ਯਾਰ ਅਸੀਂ ਪਾਣੀ ਘਟਾ ਲੈਂਦੇ ਆ, ਜਦ ਨਿਸਰ ਗਈ ਨਾ ਜੀਰੀ,
ਬਾਈ ਉਦਾਂ। ਅੱਛਾ
ਹੂੰ।
ਨਿਸਰ ਕੇ ਝੁਕ ਗਈ, ਤਾਂ ਫਿਰ ਪਾਣੀ ਘਟਾ ਦਿੰਦੇ ਆ।
ਪਿਛਲੇ ਸਾਲ ਵਾਲਾ ਕੰਮ ਤਾਂ ਨਹੀਂ ਬਾਈ, ਖੇਤ ਗਿੱਲੇ ਟਰੈਕਟਰ ਫਸਦੇ ਕਿ ਠੀਕ ਹੈ ਕੀ ਖੇਤ?
ਨਹੀਂ, ਇਸ ਦਾ ਟਰੈਕਟਰ ਕੱਲ ਇਕੱਲਾ ਹੀ ਪੱਟ ਕੇ ਲੈ ਗਿਆ ਉਹ
ਨਹੀਂ ਨਹੀਂ
ਹਾਂ ਹਾਂ
ਬੰਦ ਆ।
ਜੂਵੀ ਨੇ। ਕੱਲ ਟਰੈਕਟਰ ਦੀ ਬਣਾਈ ਰੇਲ, ਇਹਦਾ ਵੀਰੇ ਖੜਾ ਰਿਹਾ, ਗਿਆ ਨਹੀਂ ਕੋਲ।
ਹਾਂ ਜੂਬੀ ਬਾਈ ਡਰਾਈਵਰ ਬਣਾਤਾ ਬਾਈ ਨੇ।
ਉਹ ਆਪੇ ਕਹਿੰਦਾ ਮੈਂ ਹੀ ਚਲਾਉਣਾ, ਮੈਂ ਚਲਾਓ, ਸਾਨੂੰ ਵੀ ਮੌਜ ਆ, ਅਸੀਂ ਸਿੱਖੂਗੇ।
ਨਾ ਨਾ ਠੀਕ ਹੈ, ਨਾ ਨਾ ਠੀਕ ਹੈ ਬਾਈ, ਗਾਹਾਂ ਗਾਂ ਲੋੜ ਹੈ ਬਾਈ।
ਉਹ ਭਾਈ
ਸਹੀ ਗੱਲ।
ਨਿਆਣੇ ਦਾ ਧਿਆਨ ਜੇ ਇਹ ਚੀਜ਼ ਮਸ਼ੀਨਰੀ 'ਚ ਵੜ ਜਵੇ, ਨਸ਼ੇ ਪੱਤੇ ਬਚਿਆ ਰਹਿੰਦਾ ਬਾਈ ਅੱਜ ਕੱਲ।
ਬਿਲਕੁਲ ਕੰਮ ਲਾਓ।
ਹਾਂਜੀ ਜੇ ਕੰਮ ਲਾਓ
ਇਹ ਤਾਂ ਨਹੀਂ ਕਿੱਲਾ ਵਧਾਉਣਾ। ਅੱਛਾ,
ਜੇ ਮਸ਼ੀਨ ਉੱਤਰ ਤੇ ਆਈ, ਮੈਂ ਤੇਰੇ ਬਾੜ ਲਾਉਣ ਪਹਿਲਾਂ
ਆਹੋ।
ਬਾਈ, ਇਹ ਸਾਰਾ ਏਰੀਆ ਕਰ ਦੇਣਾ ਅੱਜ।
2 ਕਿੱਲਿਆਂ ਦੀ ਮਾਂ ਸਾਰਾ ਚੱਕ ਦੇਣਾ ਬਾਈ। ਆ ਤਾਂ 3 ਕਿੱਲੇ ਹੀ ਆ, 2 ਕਿੱਲੇ ਦਾ ਮਾਲ ਪੈਣਾ ਟਰਾਲੇ 'ਚ ਬਸ।
ਨਾ ਠੀਕ ਹੈ ਬਾਈ। ਜਾਏ ਉੱਥੇ ਕਰਤਾਰਪੁਰ ਸਾਹਿਬ, ਵਧੀਆ ਰਿਹਾ ਜੀ?
ਹਾਂ ਬਾਈ ਹੋ ਗਈ ਕਿਰਪਾ। ਮੈਂ ਤਾਂ ਪਹਿਲਾਂ ਜਾਇਆ, ਤੇਰੀ ਭਾਬੀ ਗਈ ਸੀ ਹੁਣ।
ਨਾ ਹੁਣ ਠੀਕ ਰਿਹਾ ਜੀ?
ਹਾਂ ਬਹੁਤ ਵਧੀਆ, ਬਹੁਤ ਵਧੀਆ, ਜਿੰਨਾ ਤੂੰ ਕਹਿ ਲਾ।
ਉਹ ਨਾ ਵਧੀਆ ਬਾਈ, ਸਾਰੇ ਜਾਣੇ ਇੱਕ ਵਾਰ ਬਾਈ ਜ਼ਰੂਰ ਜਾ ਕੇ ਆਓ।
ਉਹਨਾਂ ਦਾ ਯਾਰ ਬਾਈ ਬੜਾ ਸਤਿਕਾਰ ਕਰਿਆ ਉਹਦਾ। ਉੱਥੇ ਮਿਨਿਸਟਰ ਆਇਆ ਹੋਇਆ ਸੀਗਾ ਅਰੋੜਾ ਅਰੋੜਾ, ਫਿਰ ਉਹਨਾਂ ਨੇ ਉੱਥੇ ਉਹਨਾਂ ਦਾ ਵੀ ਪ੍ਰੋਗਰਾਮ ਜਿਹਾ ਸੀਗਾ, ਉਹਨਾਂ ਨੂੰ ਆਏ ਹੋ ਗਏ ਵੀ ਇੱਕ ਜਥਾ ਇੰਡੀਆ ਲਗਾ ਲਓ ਵਿੱਚ।
ਅੱਛਾ ਜੀ। ਹਾਂ ਜੀ।
ਇਹਦੇ ਉੱਥੇ ਤੇ 6 ਵਜੇ ਵਿਹਲੇ ਕਰੇ ਆ, ਨਹੀਂ 4 ਵਜੇ ਦੇ ਬਾਅਦ ਟਾਈਮ ਨਹੀਂ
ਹਾਂ ਅੱਛਾ
ਹਾਂ ਹਾਂ,
ਹੁੰਦਾ।
ਠੀਕ।
ਫਿਰ ਇੱਕ ਬਾਬਾ ਨਾਨਕ ਜੀ ਦੀ ਫੋਟੋ ਭੇਜੀ, ਬਹੁਤ ਵਧੀਆ, ਪਰ ਇਹਨਾਂ ਨੂੰ ਸਰੋਪੇ ਪਾਏ।
ਅੱਛਾ ਜੀ।
ਰਮਾਨ ਕਰਿਆ।
ਨਾ ਨਾ ਠੀਕ ਹੈ, ਵਧੀਆ ਰਿਹਾ।
ਬਹੁਤ ਬਹੁਤ ਬਹੁਤ
ਲਓ ਭਾਈ,
ਸਾਡਾ ਤਾਂ ਸਾਰਾ ਟੱਬਰ ਜਾਇਆ ਜੀ, ਸਣੇ ਨਿਆਣੇ,
ਨਾ ਨਾ ਵਧੀਆ ਰਿਹਾ। ਸਾਲੇ ਟਰਾਲਾ ਵੀ ਜਾਏ,
ਟਰਾਲਾ ਵੀ ਚਲੋ ਬਾਹਰ ਵੀ ਕਰਿਆ।
ਟਰਾਲਾ ਵੀ ਘੁੰਮਿਆ ਬਾਈ ਕਿ ਨਹੀਂ ਚਾਹੀਦਾ ਤਾਂ।
ਹਾਂ
ਲਓ ਜੀ ਇਧਰ ਕਾਲੇ ਬਾਈ ਵਾਲੀ ਵੀ ਚਾਲੂ ਹੋ ਗਈ। ਮੈਂ ਕਹਿੰਦਾ ਬਾਈ ਤੁਹਾਡੀ ਹੋਈ ਇਹ ਉਦਘਾਟਨ,
ਹਾਂ, ਉਦਘਾਟਨ ਇਹਨਾਂ ਦੀ ਹੋਇਆ।
ਹਾਂ
ਹਰੇਕ ਸਾਲੇ ਬਾਈ ਦਾ ਹੀ ਹੁੰਦਾ ਇਹ।
ਸਹੀ ਗੱਲ ਆ,
ਬਸ ਅੱਗੇ ਪਿੱਛੇ
ਨਹੀਂ ਨਹੀਂ ਬਾਈ, ਸਾਡੇ ਪਿੰਡ ਵਾਲੇ ਜ਼ੋਰ ਲਾਉਂਦੇ ਆ ਪਰ ਵੱਢ ਨਹੀਂ ਹੁੰਦੀ ਹੈਗੀ।
ਉਦਘਾਟਨ ਦਾ ਡਰ ਵੀ ਹੁੰਦਾ, ਜੇ ਅਗਲੇ ਦਾ ਸੀਜ਼ਨ ਮਾੜਾ ਲੱਗ ਗਿਆ ਨਾ, ਅਗਲਾ ਮੂੰਹ ਨਹੀਂ ਕਰਦਾ
ਇਹ ਤਾਂ ਸਹੀ ਗੱਲ ਹੈ।
ਸਹੀ ਗੱਲ ਆ। ਲਾ ਬਾਈ,
ਹੈ।
ਹਾਂ
ਕਿੱਲੇ ਚ ਆਹ ਫਾਂਟ ਰਹਿ ਗਈ।
ਨਹੀਂ ਬਾਈ, ਇਹ ਸਹੀ ਹੈ ਐਤਕੀ ਮੌਸਮ।
ਮੌਸਮ ਤਾਂ ਸਹੀ ਹੈ, ਪਰ ਹੁਣ ਟਾਈਮ ਦੇ ਦੇਵੇ ਰੱਬ ਮਾੜਾ ਜਿਹਾ।
ਹਾਂ, 10 ਕੁ ਦਿਨ ਦੇ ਦੇਵੇ, 10 ਦਿਨ ਹੀ ਮਹੀਨਾ ਇੱਕ ਦੇ ਤਾ ਬਾ ਕੰਮ।
ਹਾਂ, ਉਹ ਨਹੀਂ, ਜੇ ਮੀਂਹ ਪੈ ਵੀ ਗਿਆ, ਸਿੱਧਾ ਪੱਧਰਾ ਪੈ ਜਾਵੇ, ਹਵਾ ਨਾ ਚੱਲੇ ਬਹੁਤੀ, ਬਸ ਹਿਸਾਬ ਜਿਹਦਾ ਪੈ ਕੇ ਹਟ ਜਾਵੇ, ਫੇਰ ਸਹੀ ਹੈ।
ਅੱਛਾ ਜੀ। ਫੇਰ ਸਹੀ ਹੈ।
ਅੱਧੀਆਂ ਬਿਮਾਰੀਆਂ ਵੀ ਧੋ ਦੇਣੀਆਂ ਉਹਨੇ, ਜਿਹੜੀਆਂ ਡੋਡੀਆਂ ਡੂਡੀਆਂ ਲੱਗੀਆਂ ਹੋਈਆਂ ਨਾ ਉੱਪਰ, ਉਹ ਧੋ ਕੇ ਥੱਲੇ ਕਰ ਦੇਣੀ ਸਾਰੀ ਉਹ।
ਹਾਂ, ਇਹ ਤਾਂ ਹੈ, ਧੋ ਦੇਣੀ ਆ। ਹਾਂ ਜੀ ਨੇ ਬਾਈ, ਚਾਹ ਪਾਣੀ ਆਪਣਾ ਪੂਰਾ ਰੱਖੇ ਕਰੋ।
ਪਾ ਲਾ।
ਹੋਇਆ ਮਾ। ਲਓ ਜੀ ਬਾਈ, ਡਰਾਈਵਰ ਵੀਰ ਨੂੰ ਵੀ ਮਿਲਾ ਦਿੰਦੇ ਆ। ਹਾਂਜੀ ਵੀਰ, ਕੀ ਹਾਲ ਹੈ ਜੀ? ਆ ਘੱਟ ਕਰੀ ਮੜੀ।
ਇਹ ਹੁੰਦੀ ਹੈ ਨਹੀਂ
ਨਹੀਂ ਮੜੀ ਕਰੀ ਘੱਟ। ਹੋਰ ਸੁਣਾ ਬਾਈ, ਜਵਾਕ ਹੋਇਆ, ਤੈਨੂੰ ਬਹੁਤ ਮੁਬਾਰਕਾਂ ਵੀਰੇ।
ਤੈਨੂੰ ਵੀ ਭਾਈ।
ਦੂਆ ਦਿਨ।
ਹਾਂਜੀ, ਹੋਰ ਕਹਿੰਦੀ ਵੇਚ।
ਲਓ ਜੀ ਬਾਈ, ਘੇਰਾ ਲਾ ਕੇ ਡਰਾਈਵਰ ਕਹਿੰਦਾ ਚੀਨੇ ਨੂੰ ਬਣਾਉਣੀ ਹੈ।
ਉਹ ਮੈਂ ਜਾਣਾ ਹੈ ਕੁੜੀ ਨੂੰ ਜਵਾਕ ਮਾਰ ਕੇ ਲੈ ਕੇ ਆਉਣੀ ਆ।
ਅੱਛਾ, ਡਰਾਈਵਰ ਮੰਨਦਾ ਨਹੀਂ ਹੈਗਾ ਇਹ ਕਿ ਸਿੱਖ ਲੈ। ਓ ਵਾਹ ਤੇਰੇ ਜਿਹਨੇ ਦੁੱਖ ਤੋੜਦੀ ਆ। ਇਹ ਦੁੱਖ ਤੋੜਨ ਵਾਲੀ ਹੈ ਨੀ ਕਿ ਬਾਈ।
ਹਾਂਜੀ ਜਾ।
ਹਾਂ, ਹੁਣ ਐਂ ਦੱਸੋ ਵੀ ਆਪਣੇ ਜਿਹੜੇ ਬੂਟੇ ਆ ਛਿਟੀਆਂ ਵਾਲਾ।
ਹਾਂ, ਪਨੀਰੀ ਸਾਡਾ ਮਸ਼ੀਨ ਨੂੰ ਲੰਘਣ ਦੇ ਫਿਰ ਦੱਸਦਾ, ਡਾਊਨ ਡਾਊਨ ਕਰਦੀ ਹੈ
ਹਾਂ, ਪਨੀਰੀ। ਅੱਛਾ, ਇਹ ਟਾਊਂ ਟਾਊਂ ਕਰਦੀ ਬਾਈ, ਇੱਕ ਵਾਰ ਲੰਘ ਜਵੇ ਫਿਰ ਦੱਸਦੇ ਤੁਹਾਨੂੰ,
ਪਨੀਰੀ। ਫਿਰ ਪਾਉਣੇ ਜਦੋਂ ਮੈਂ ਦਿਖਾਏ ਤੇ ਹੀ ਫਾਇਦਾ
ਫਿਰ ਦਿਖਾਇਆ ਹੁੰਦੇ ਜਾ ਕੇ।
ਆਹ ਪਾਉਣੇ ਆ।
ਅੱਛਾ, ਉਹ ਪਰੇ ਜਾ ਜਾਂਦੇ ਬਾਈ।
ਆਪਣੇ ਕੋਲ ਅਮਨ ਬੀਜ ਹੈਗੇ ਆ ਤਿੰਨੇ ਨਵੇਂ,
ਅੱਛਾ ਜੀ,
9-10 ਤਾਂ ਪੁਰਾਣੇ ਹੋ ਗਏ, ਮੇਰੇ ਕੋਲ 11 ਹੈ, 12 ਹੈ, 13 ਹੈ।
ਅੱਛਾ ਜੀ, ਠੀਕ ਹੈ ਜੀ।
9 ਵੀ ਹੈਗੀ ਹੈ, 10 ਵੀ ਹੈਗੀ ਹੈ, ਪਰ ਜ਼ਿਆਦਾ ਆਪਣੇ ਕੋਲ 11, 12, 13 ਹੈ, ਕਿਉਂਕਿ ਹੁਣ ਨਵੇਂ ਆ ਤੇ ਹੈ ਮਤਲਬ ਥੋੜੇ ਚੱਲਦੇ ਹੀ ਵਧੀਆ ਨੇ।
ਹਾਂਜੀ ਹਾਂ, ਚੱਲ।
ਕੱਦ ਕਾਠ ਵੀ ਬੂਟਾ ਵਧੀਆ ਕਰ ਗਿਆ ਹੁਣੀ ਦੱਸਦਾ।
ਉਹ ਇਹਦਾ ਭਰਾਵਾ ਇਹਨੂੰ ਹੱਥ ਜੋੜ ਜੋੜ ਕੇ ਰੋਕਿਆ ਹੋਇਆ।
ਅੱਛਾ ਜੀ, ਕਿੰਨੀ ਕੁ ਛਿਟੀ ਹੈ ਬਾਈ ਆਪਣੇ ਕੋਲ?
ਧਾਨਾਂ ਤੇ ਪਹਿਲਾਂ ਪਾਣੀ ਲਾਇਆ ਤਾ ਇਹਨਾਂ ਨੂੰ। ਆਪਣੇ ਕੋਲ ਉਹੀ 30,000 ਬੂਟਾ ਹੁੰਦਾ ਤਕਰੀਬਨ, ਹਰੇਕ ਸਾਲ 30,000 ਹੀ ਲਾਉਂਦੇ ਆ।
30,000 ਬੂਟਾ ਬਾਈ।
ਬਾਕੀ ਨੰਬਰ ਦੱਸ ਬਾਈ ਪਹਿਲਾਂ ਆਪਣਾ, ਜੇ ਬੁੱਕ ਕਰਾਉਣੀ ਕਿਸੇ ਨੇ।
ਜੇ ਕਿਸੇ ਨੇ ਬੁੱਕ ਕਰਾਉਣੀ ਆ ਤਾਂ ਅਮਨੇ ਨੂੰ ਕਮੈਂਟ ਕਰ ਦਿਓ, ਇੱਧਰ ਬਾਈ ਨੂੰ ਕਰ ਦਿਓ।
ਹਾਂ, ਨੰਬਰ ਵੀ ਬੋਲ ਦੇ
ਨਾ ਬਾਈ।
ਨਹੀਂ, 98155
ਇੱਕ ਵਾਰ।
ਹਾਂਜੀ,
38355,
ਹਾਂ।
31355, 38355।
38 38। ਹਾਂ,
ਤੇ ਵੀਰ ਕੋ ਬਾਈ ਇਹ ਛਿਟੀਆਂ ਆਪਣੇ ਤਿੰਨ ਤਰ੍ਹਾਂ ਦੀਆਂ ਏ, ਨਵੇਂ ਬੀਜ। ਜੇ ਬੁੱਕ ਕਰਾਉਣੇ ਹੋਏ ਤਾਂ ਤੁਹਾਨੂੰ ਇੱਕ ਵਾਰ ਨੇੜੇ ਤੇ ਵੀ ਦਿਖਾ ਦੂੰਗੇ ਜਾ ਕੇ।
ਬਸ ਬੂਟਾ 20,000 ਰਹਿ ਗਿਆ, 12,000 ਬੁੱਕ ਆ।
ਠੀਕ ਹੈ ਬਾ ਫਿਰ ਤਾਂ ਬਾਈ ਤੁਹਾਡੇ ਟਾਈਮ ਦਾ ਹੀ ਹੈ।
ਬੱਲੇ।
ਨਾ ਪਤਾ ਬਾਈ ਜੀ, ਬਿੱਲ ਕੱਟ ਕੇ ਦੇਣਾ ਅਗਲੇ ਨੂੰ, ਬਿਨਾਂ ਬਿੱਲ ਤੋਂ ਮਾਲ ਨਹੀਂ ਦੇਣਾ, ਬਿੱਲ ਕੱਟ ਕੇ ਦੇਣਾ।
ਨਾ ਨਾ ਠੀਕ ਹੈ, ਨਾ ਨਾ ਠੀਕ ਹੈ, ਰੀਜਨਲ ਚੀਜ਼ ਹੈ ਇੱਕ ਨੰਬਰ। ਹਾਂ
ਹਾਂ ਹਾਂ ਯਾਰ, ਕੱਲ ਨੂੰ ਅਗਲਾ ਕਹੇ ਬਾਈ ਜੀ ਤਾਂ ਹੈ ਹੀ ਨਹੀਂ, ਕੱਲ ਨੂੰ ਮੈਂ ਅਗਲੇ ਨੂੰ ਉਰੇ ਕਹਿੰਦਾ ਨਾ ਵੀ ਮੈਂ ਦਿੱਤਾ ਹੀ ਤੈਨੂੰ, ਠੀਕ ਨਹੀਂ ਗੱਲ?
ਨਾ ਨਾ ਠੀਕ ਹੈ, ਨਾ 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 ਠੀਕ ਹੈ, ਇੱਕ ਨੰਬਰ ਕੰਮ ਹੈ ਜੀ।
ਹਾਂ, ਜਿੰਨੇ ਆਪਾਂ ਮਤਲਬ ਜਿੰਨਾ ਮਾਲ ਦੇਣਾ ਕੋਲ ਬੈਠ ਕੇ ਲਵਾਇਆ ਬਾਈ ਸਾਰਾ, ਵੀ ਕੋਈ ਮਿਕਸ ਨਾ ਹੋਵੇ, ਕੋਈ ਇੱਧਰ ਨਾ ਹੋਵੇ।
ਠੀਕ ਹੈ ਬਾਈ। ਨਾ ਨਾ ਉਹੀ ਤਾਂ ਚੀਜ਼ ਹੈ ਬਾਈ।
ਮਤਲਬ ਬਸ ਇੰਨਾ ਕੇ ਕੰਮ ਕਰਦੇ ਆ ਹਰੇਕ ਸਾਲ, ਉਨਾ ਕੇ ਆਪਾਂ ਨੂੰ ਲੋੜ ਆ। ਹੁਣ ਆਏ ਤਾਂ ਹੈ ਨਹੀਂ ਆਪਾਂ ਨੇ ਵੀ 20-20 ਕਿੱਲੇ ਪਨੀਰੀ ਲਾਤੀ।
ਨਾ ਨਾ ਠੀਕ ਹੈ ਜੀ,
ਨਹੀਂ ਨਹੀਂ,
ਨਾ ਨਾ ਠੀਕ ਹੈ ਬਾਈ।
ਬਾਕੀ ਬਾਈ ਚੌਲਾਂ ਤੋਂ ਖੜਾ ਛਡਾ ਲਓ, ਧਾਨਾਂ ਤੋਂ ਬੂਟੇ ਹੀ ਲਾ ਲਓ ਬਸ, ਲਾ ਲਓ ਲਾ ਲਓ, ਗੰਨਾ ਲਾਓ ਲਾਓ।
ਬੂਟਾ ਚਲੋ ਬਾਈ, ਅਸੀਂ ਵੀ ਲਾ ਲੈਣਾ ਗਾਨ ਬੂਟਾ ਬਾਈ, ਭਰ ਗਿਆ ਉਧਰ।
ਚੱਲਿਆ ਬੰਦਾ ਆਪਣਾ
ਹਾਂ ਬੰਦਾ ਕਾਇਮ ਹੈ ਬਾਈ, ਬੰਦਾ ਕਾਇਮ ਮਿਲ ਗਿਆ।
ਹੈ, ਬੜਾ ਫਾਇਦਾ ਵੀਰ, ਸਾਰਾ ਕੱਦੂ ਇਹਨੇ ਕਰਿਆ।
ਨਾ ਨਾ ਬਾਈ ਉਦਾਂ ਵੀ ਭੱਜ ਨਾ ਠਾਉਣ ਦੇ ਲਾ, ਜ਼ਿੰਮੇਵਾਰੀ ਸਮਝਦਾ ਇਹ।
9ਵੀਂ ਚ ਪੜਦਾ ਬਸ, ਥੋੜਾ ਜਿਹਾ ਹਜੇ ਉਹੀ ਨਿਆਣੇ ਵਾਲੀ ਗੱਲ ਵੀ
ਨਾ ਨਾ ਠੀਕ ਹੈ,
ਗੱਲ ਮੇਨ ਆ ਵੀ ਜ਼ਿੰਮੇਵਾਰੀ ਸਮਝਦਾ।
ਤੇਜ਼ੀ ਆ।
ਤੇਜ਼ੀ ਕਰਦਾ।
ਹਾਂ,
ਹਾਂ ਹਾਂ ਵੀ ਚੀਨੇ ਆ ਚੀਨਾ
ਇੱਕ ਸਭ ਤੇ ਹੋਰ ਗੱਲ ਆ, ਤੂੰ ਟੋਕ ਟਕਾਈਆ ਨਹੀਂ ਕਰਦਾ,
ਮੈਂ ਕਾਹਨੂੰ ਠੋਕਣਾ, ਮੈਂ ਉੱਥੇ ਜਾ ਕੇ ਗਰਦ
ਆ ਲੋੜੇ ਨਹੀਂ ਹੈਗੀ ਜੇ ਕੰਮ ਹੁੰਦਾ
ਆਪੇ ਸਿੱਖ ਜਾਣਾ ਬਾਈ। ਸਾਨੂੰ ਕਿਸੇ ਨੇ ਨਹੀਂ ਸਿਖਾਇਆ ਵੀ, ਸਾਡੇ ਭਾਈ ਸੀਗੇ ਵਿਚਾਰੇ, ਮਾੜਾ ਮੋਟਾ ਉਹ ਦੱਸੀ ਜਾਂਦੇ ਸੀ ਸਾਨੂੰ।
ਅੱਗੇ ਲੈ ਜਾ। ਹਾਂਜੀ ਹਾਂ
ਫੇਰ ਮੇਰੇ ਬੜੇ ਭਰਾ ਦੀ ਡੈਥ ਹੋ ਗਈ ਸੀਗੀ, ਫੇਰ ਵੀਰ ਸੀਗਾ ਜਾਂ ਮਾਮਾ ਸੀ, ਉਹ ਸਾਨੂੰ ਨਹੀਂ ਸੀ ਟੋਕਦੇ ਹੁੰਦੇ ਵੀ ਚੱਲੀ ਚੱਲੋ ਕੋਈ ਨਹੀਂ।
ਹਾਂ, ਬਸ ਹੌਲੀ ਹੌਲੀ ਫਿਰ
ਉਹੀ ਤੇਰਾ ਕੰਮ ਆ।
ਹਾਂ, ਬਾਪੇ ਸਿੱਖ ਜਾਣਾ। ਜੇ ਹੁਣ ਨਾਲ ਬੈਠਾ ਰਿਹਾ ਤਾਂ ਤੂੰ ਸਾਲਾ ਹੌਲੀ ਟਪਾਉਂਦਾ ਬੱਟ ਤੂੰ ਤੇਜ਼ ਪਟ।
ਨਿਆਣਾ ਖਿੱਚ ਜਾਂਦਾ ਹੈ।
ਕੋਲ ਬੈਠੇ ਜੱਕ ਜਾਂਦੇ ਜੀ ਨਿਆਣਾ।
ਨਿਆਣਾ ਤੁਰ ਪੈਂਦੇ ਘਰ ਨੂੰ ਵੀ ਛੱਡੋ ਪਰੇ ਦਾ, ਕਿੜਕੜ ਕਰੀ ਜਾਣੀ।
ਹਾਂ ਚੀਨਾ ਤੂੰ ਦੱਸ ਬਾਈ, ਤੂੰ ਠੀਕ ਹੈ, ਕਾਇਮ ਹੈ?
ਐ ਕਾਇਮ ਆ ਪੂਰਾ ਜੀ।
ਬਸ ਠੀਕ ਹੈ,
ਕੱਲ ਨਦੀ ਚੋਂ ਲਿਆਇਆ ਦੇਖ ਲਓ ਉੱਥੋਂ ਕੱਢ ਕੇ, 100 ਕੁਇੰਟਲ ਜੀਰੀ ਆ ਉਹਦੇ ਵਿੱਚ।
ਆਪੇ ਲੈ ਆਇਆ ਇਹ। ਨਾ ਨਾ ਠੀਕ ਹੈ, ਫਿਰ ਤਾਂ ਬਣ ਗਿਆ ਪੂਰਾ ਟ੍ਰੈਂਡ।
ਹਾਂ, ਬਸ ਹੋਈ ਜਾਣਾ ਆਪੇ। ਆਹ ਖੇਤਾਂ 'ਚ ਕੱਦੂ ਕਰਨ ਲੱਗਿਆ, ਮੈਂ ਕਿਹਾ ਯਾਰ ਮੈਂ ਪਾਣੀ ਦੇਖਣ ਚੱਲਾਂ, ਤੂੰ ਕੱਦੂ ਕਰਦੇ ਮਾੜਾ ਜਿਹਾ।
ਹਾਂਜੀ ਹਾਈ
ਮੈਨੂੰ ਕਹਿੰਦੀ ਮੇਰੇ ਤੱਗੀਆਂ ਪੈ ਜਾਣੀਆਂ, ਮੈਂ ਤੂੰ ਤੱਗੀਆਂ ਪਾ, ਤੈਨੂੰ ਉਹ ਵੀ ਸਿਖਾ ਦੇਣਾ ਮੈਂ।
ਆ
ਇਹਨੇ ਕਰਕੇ ਕੱਦੂ ਤੈਨੂੰ ਮੈਂ ਆ ਗਿਆ ਮੁੜ ਕੇ ਨਾ ਵਧੀਆ ਕਰਿਆ ਕੱਦੂ, ਚੱਲ ਕੋਈ ਨਾ ਕੋਈ ਪੈ ਜਾਂਦੀ ਹੁੰਦੀ ਤੱਗੀ।
ਪੱਧਰਾ ਦਾ ਨਾ। ਹਾਂ
ਮੈਂ ਉਹਨੂੰ ਦੱਸਿਆ, ਮੈਂ ਤਾਂ ਕੱਦੂ ਹੋ ਗਿਆ ਨਾ, ਬਾਅਦ ਚ ਤੱਗੀ ਚੱਕ ਲਈ ਦੀ ਹੁੰਦੀ ਆ। ਮੈਂ ਟਰੈਕਟਰ ਲਾਇਆ, 10 ਮਿੰਟ ਵੀ ਨਹੀਂ ਲੱਗੇ, 5 ਮਿੰਟ ਚ ਕੱਦੀ ਚੱਕ ਹੋ ਗਈਆਂ ਤੱਗੀਆਂ।
ਬਸ।
ਮੈਂ ਕਿਹਾ ਆਹ ਕੰਮ ਆ, ਮੈਂ ਮੁੜ ਕੇ ਨਹੀਂ, ਮੈਂ ਮੁੜ ਕੇ ਟਰੈਕਟਰ 'ਤੇ ਚੜਿਆ ਵੀ ਆਪੇ ਕਰਕੇ ਫਿਰ ਤੱਗੀ ਚੱਕ ਦਿੰਦਾ, ਜੇ ਕੋਈ ਪੈ ਗਈ ਨਹੀਂ ਜੇ ਨਾ।
ਬਸ ਠੀਕ ਹੈ, ਬਸ ਠੀਕ ਹੈ।
ਅੱਛਾ ਬਾਅਦ ਚ ਹੱਥ ਟੇਕ ਗਿਆ, ਫਿਰ ਤੱਗੀ ਵੀ ਪੈਣ ਤੇ ਹਟ ਗਈ।
ਹੱਥ ਦੇ ਕੇ ਗੱਲ ਆ, ਸਹੀ ਗੱਲ ਹੈ।
ਤਰੀਕਾ ਮੈਨੂੰ ਦੱਸਤਾ ਸੀ, ਜੇ ਤਵੀਆਂ ਨਾਲ ਕੱਦੂ ਕਰਦੇ ਨਾ ਆਪਾਂ ਵੀ ਦੂਰ ਮਾਰ ਕੇ ਫਿਰ ਤੀਹਰ ਜਿੱਥੇ ਵਿਚਾਲੇ ਲੈ ਲੈਣਾ ਟਰੈਕਟਰ, ਬਸ ਕੋਈ ਤੱਗੀ ਰਹੂਗੀ ਉਹ ਨਹੀਂ ਲਾਉਣੀ।
ਹਾਂ ਹਾਂ ਨਾ ਨਾ ਠੀਕ ਹੈ ਜੀ। ਜੀਰੀ ਤਾਂ ਬਾਈ ਸੁਥਰੀ ਆ, ਮੈਂ ਉੱਪਰ ਤੇ ਗੇੜਾ ਦੇ ਕੇ ਆਇਆ, ਇੱਕ ਨੰਬਰ ਆ।
ਹਾਂ
ਹੋਰ ਵੀਰ ਕੀ ਹਾਲ ਹੈ?
ਵਾਹ ਵਧੀਆ ਵਧੀਆ, ਤੂੰ ਸੁਣਾ ਕਿੱਦਾਂ?
ਚੱਲ ਤੁਸੀਂ ਕੰਮ ਭੋਵਾਲ ਚ ਪਹਿਲਾਂ ਸਟਾਰਟ ਕਰ ਦਿੰਦੇ ਆ, ਤੋਰਾ ਤੋਰ ਦਿੰਦੇ ਆ।
ਹੋਰ ਕਰ ਲਈਦਾ ਸ਼ੁਰੂ ਇਹਦੇ ਹੁਣ ਵੀਰ ਤੋਂ ਲੱਗੇ ਹੋਏ ਆ ਬਸ।
ਨਾ ਨਾ ਠੀਕ ਹੈ, ਜੀਰੀਆਂ ਵਧੀਆ ਜੀ, ਮੈਂ ਉੱਪਰ ਤੇ ਦੇਖ ਕੇ ਆਇਆ, ਸੁਥਰੀ ਹੈ।
ਹਾਂ।
ਲਓ ਜੀ ਬਾਈ, ਪਹੁੰਚ ਗਏ ਛਿਟੀਆਂ ਦੇ ਕੋਲ।
ਇਹ ਫਸ ਗਿਆ ਤਾਂ ਉਹ।
ਟਰੈਕਟਰ ਦੀ ਗੱਲ ਕਰਦੇ ਜਿਹੜਾ ਮਾਨੇ ਨੇ ਲੈਣਾ ਜੌਂਡੀਅਰ, ਜਿਹੜਾ ਇੱਕ ਪੁਰਾਣਾ ਜਿਹਾ ਦੇਖ ਕੇ ਤੇ 10 ਮਾਡਲ।
ਹਾਂ
ਬਾਈ ਕਹਿੰਦਾ ਜੇ ਤੁਸੀਂ ਨਾ ਜਾਂਦੇ ਫਸ ਗਿਆ ਤਾਂ ਹੈ ਫਸਣ ਵਾਲੀ ਕੰਮ ਤਾਂ ਬਾਈ ਸਾਰੇ
ਹਾਂ,
ਹੁਣ ਕਈ ਵੀਰ ਕਮੈਂਟ ਕਰਦੇ ਆ,
ਹੀ ਪੇਂਟ। ਹਾਂ
ਕਈ ਵਾਰ ਜਵਾਬ ਦੇਣਾ ਔਖਾ ਹੋ ਜਾਂਦਾ ਬੰਦਾ।
ਕਹਿੰਦੇ 575 ਲੈ ਲੈਂਦਾ, ਪਰ ਉਹਨੇ ਲੈਣਾ ਜੌਂਡੀਅਰ।
ਬਾਈ, ਜੌਂਡੀਅਰ ਕਹਿੰਦਾ ਉਹ ਹੁਣ ਉਹਦੀ ਡਿਮਾਂਡ ਹੈ।
ਉਹਨੂੰ 4x4 52 10 ਦਵਾ ਦਿਓ।
ਅੱਛਾ
ਉਹ ਜਿਹਾ ਟਰੈਕਟਰ ਨਹੀਂ ਹੈਗਾ। ਜੇ ਕੱਲ ਨੂੰ ਸੁਪਰ ਹੀਟਰ ਲੈਣਾ, ਹੋਰ ਕੰਮ ਕਰਨਾ, ਲਾਵੇਂ ਮਾਰਨੇ ਆ।
ਬਾਈ, ਮਿਲਣਾ ਉਹ ਕਹਿੰਦਾ ਲਾਉਣਾ 4 ਲੱਖ, ਇਹਨੇ ਤਾਂ ਮਿਲਣਾ ਨਹੀਂ ਜੀ। ਚੱਕਰ ਆ ਇਹ ਮਹਿੰਦਰਾ ਮਿਲ ਸਕਦਾ 475 ਵਧੀਆ,
ਮੈਂ 4 ਲੱਖ ਦੇ ਵਿਆਜ ਨਾਲੇ ਕਿਰਾਏ ਪਰੇ ਕੰਮ ਕਰਾ ਲਿਆ ਕਰ ਤੂੰ, ਛੱਡ ਪਰੇ।
ਉਹ ਵੀ ਠੀਕ ਹੈ ਬਾਈ ਤਰੀਕਾ।
ਮੈਂ ਨਾ ਆਪਣਾ ਕੰਮ ਤਾਂ ਕਰਦਾ, ਤਾਂ ਨੌਕਰੀ ਕਰਦਾ ਹੀ ਆ। ਨੌਕਰੀ ਕਾਹਨੂੰ ਕਰਦਾ? ਮੈਂ ਏਸ਼ੀਅਨ ਦਾ ਕੰਮ ਕਰਦਾ, ਹੋਰ ਕਰਦਾ ਤੇ ਕਾਹਨੂੰ ਇਉਂ ਖੜਾ ਰਹੂ 4 ਲੱਖ ਉੱਥੇ ਕਾਟ ਵੱਜਿਆ ਹੋਇਆ।
ਹਾਂ, ਆਪਣਾ ਕੰਮ ਕਰਦਾ। ਹੂੰ ਬਾਈ,
ਚਲੋ ਬਾਈ,
ਨਹੀਂ ਫਿਰ ਮਹਿੰਦਰਾ ਟਰੈਕਟਰ ਸਭ ਤੋਂ ਹੀਰਾ ਬਾਬੇ।
ਬਾਕੀ ਬਾਈ ਅਗਲੇ ਦੀ ਆਪਣੀ ਮਰਜ਼ੀ ਆ,
ਹਾਂ ਜੀ ਹਾਂ ਜੀ।
ਨਹੀਂ ਕਹੋ ਫਿਰ ਮਹਿੰਦਰਾ ਬਹੁਤ ਵਧੀਆ ਟਰੈਕਟਰ ਆ ਬਾਈ।
ਠੀਕ ਨੀ? ਆਹ ਹੈ ਤਾਂ ਵਧੀਆ, ਨਾਲੇ ਜਾਇਜ਼ ਰੇਟ ਚ।
ਜਦ ਮਰਜ਼ੀ ਮੈਂ ਕਹਿੰਦਾ ਜਦ ਮਰਜ਼ੀ ਸੈਲਫ ਮਾਰੋ ਜੀ।
ਲਓ ਜੀ ਬਾਈ, ਪਹੁੰਚ ਗਏ ਛਿਟੀਆਂ ਦੇ ਲਾਗੇ।
ਆਈ ਵਾਲਾ ਜੀ
ਕੱਢੀ ਬਾਈ ਸਾਰੀ ਇੱਕ ਨੰਬਰ ਕੱਦ ਘਾਟ ਕੱਢ ਗਈ ਬਹੁਤ।
ਇਹ ਕਿੰਨਾ ਲੰਘ ਗਿਆ
ਹਾਂ, ਕੱਦ ਬਹੁਤ ਘੱਟ ਗਈ ਬਾਈ, ਇਹਦੇ ਬਗੈਰ ਪਾਏ ਤੇ ਹੀ ਵਾਧੀ ਹੈ।
ਹਾਂ
ਉਹ ਭਰਾਵਾ। ਇਹ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਇਦਾਂ ਜੀਰੀ ਲਾਈ ਆ, ਉਹ ਤੇ ਪਹਿਲਾਂ ਅਸੀਂ ਪਾਣੀ ਲਾ ਕੇ ਵੀ ਚੱਲ ਮੁੜ ਕੇ ਪਾਣੀ ਲੱਗਣਾ, ਉਹ ਵੀ ਹਲਕਾ ਜਿਹਾ ਪਾਣੀ ਲਾ ਕੇ, ਉਹਦੇ ਬਾਅਦ ਅਸੀਂ ਪਾਣੀ ਲਾਇਆ ਨਹੀਂ ਇਹਨੂੰ।
ਹਾਂ ਜੀ ਹਾਂ ਜੀ
ਜੀਰੇ ਜਦ ਕਿ ਇਹਦੇ ਮੀਂਹ ਵੀ ਨਹੀਂ ਪਏ।
ਹਾਂਜੀ
ਮੈਂ ਐਸੇ ਕੰਮ ਤੇ ਡਰੀ ਗਿਆ, ਮੈਂ ਯਾਰ ਗਿਰ ਜਾਣਾ ਇਹਨੇ, ਗਿਰ ਜਾਣਾ, ਗਿਰ ਜਾਣਾ।
ਹਾਂਜੀ।
ਬਾ ਫਿਰ ਮਿੱਟੀ ਲਵਾਈ ਪਹਿਲਾਂ ਪਰਲੇ ਪਾਸੇ 13 ਨੰਬਰ ਨੂੰ, ਤਾਂ ਇੱਧਰ ਪਾਣੀ ਪੂਣੀ ਕੱਢ ਤੇ ਰੱਖਿਆ, ਫਿਰ ਵੀ ਮਾੜੀ ਮੋਟੀ ਕਿਤੇ ਟੇਢੀ ਹੋ ਗਈ, ਫਿਰ ਬਈਆਂ ਦੇ ਮਿੱਟੀ ਲਵਾਈ।
ਅੱਛਾ ਜੀ। ਹੂੰ ਹੂੰ ਇਹ ਕਿੰਨਾ ਨੰਬਰ ਹੈ ਜੀ?
ਇਹ 11 ਏ।
ਇਹ 11 ਨੰਬਰ ਹੈ ਬਾਈ। ਛਿਟੀ ਬਾਈ ਵਧੀਆ ਸਾਰੀ ਆ 11 ਨੰਬਰ ਵਿੱਚ।
ਮੈਂ ਚੱਲਦਾ ਬਹੁਤ ਆ ਬੂਟਾ।
ਮੈਂ ਕਹਿੰਦਾ ਜੇ ਆਪਾਂ ਨੇ ਵੀ ਲਾਉਣੀ ਹੋਈ, ਆਪਾਂ ਨੇ ਆਹੀ ਲਾਉਣੀ ਜਿਹੜੇ ਨਵੀਆਂ ਚੱਲੀਆਂ ਪਿਆ ਹੁਣ।
11। ਮੈਂ ਖੇਤ ਚ ਲਾਏ ਆ ਬੂਟੇ ਆਪਣੇ ਵੀ ਸੈਂਪਲ ਚੱਕ ਕੇ ਲਾ ਲੈਣੇ।
ਹਾਂ ਹਾਂਜੀ। ਅੱਛਾ
ਲਾਏ ਤਾਂ ਮੈਂ ਛੋਟੇ ਛੋਟੇ ਦੇ ਵੀ ਚੱਲ ਦੇਖਣੇ ਹੀ ਆਪਾਂ ਨੇ ਤਾਂ ਪਹਿਲੀ ਵਾਰ ਐਤਕੀ ਲਾਉਣੇ ਆਹ ਵੈਰਾਈਟੀਆਂ, ਪਰ ਬਾਕੀ ਤਾਂ ਆਪਣੇ ਕੋਲ ਸਾਰੀਆਂ ਸੀਗੀਆਂ।
ਹਾਂਜੀ
ਇਹ ਫਿਰ ਮੈਂ ਆਪਾਂ ਨੇ ਨਵਾਂ ਬੀਜ ਮੁੱਲ ਲੈ ਕੇ ਤਾਂ ਲਾਇਆ ਸੀਗਾ ਇਹ।
ਬਾਈ, ਹੁਣ ਪੁਰਾਣੇ ਮਗਰ ਵੀ ਕਿਹਾ ਜਾਣਾ ਜਾਂ ਨਵਾਂ ਛੇਤੀ ਤਿਆਰ ਹੁੰਦਾ ਹੈ।
ਉਹ ਬਾਬੇ ਅੱਜ ਕੱਲ੍ਹ ਸਾਰੇ ਪੜ੍ਹੇ ਲਿਖੇ ਆ, ਜੇ ਆਪਾਂ ਹੁਣ ਕੰਮ 'ਚ ਪਏ ਹੋਏ ਆ ਫਿਰ ਤਾਂ ਸਾਨੂੰ ਅਸੀਂ ਤਾਂ ਉਹ ਵੀ ਲਾਉਣੀ, ਇਹ ਵੀ ਲਾਉਣੀ ਹੈ।
ਹਾਂਜੀ। ਹੂੰ ਹੂੰ ਬੰਦਾ ਆਇਆ ਤਾਂ ਉੱਥੇ, ਉਹ ਕਹਿੰਦਾ ਜੀ 48, ਕਹਿੰਦਾ ਹੁਣ ਉਹ ਟਾਈਮ ਗਿਆ ਜੀ 48 ਦਾ, ਹੁਣ ਨਹੀਂ ਕੋਈ ਲਾਉਂਦਾ ਹੈਗਾ।
48 ਬਥੇਰਾ ਸੀਗਾ ਆਪਣੇ ਕੋਲ ਪਿਛਲੇ ਸਾਲ, ਹੁਣ ਵੀ ਹੈਗਾ ਥੋੜਾ ਜਿਹਾ, ਪਰ ਬਹੁਤ ਘੱਟ ਆ
ਹੂੰ ਘੱਟ ਹੈ ਹੁਣ ਵੀ। ਕਹਿੰਦਾ 10 11 ਵੀ ਇਹ ਲਾ ਕੇ ਦੇਖੋ।
ਯਾਰ। ਇਹ ਹੁਣ ਨਵੀਂ ਆ ਗਈ 10
9 10 11।
ਹਾਂ ਜੀ।
ਹਾਂ, 9 10 11।
11 ਦਾ ਪੁਰਾਣਾ, 9 10 ਵੀ ਪੁਰਾਣੀ ਹੋ ਗਈ ਹੁਣ।
ਅੱਛਾ ਜੀ, ਜਿਹੜੀ ਤੁਸੀਂ ਦੱਸੀ ਇਹ ਇੱਕ ਨੰਬਰ 'ਚ ਆ।
ਹੁਣ 11 12 13 ਆ ਗਈ ਗਾਹਾਂ, ਦੇਖ ਲੈ ਤੂੰ।
13 ਆ ਗਈ ਰਿਕਾਰਡ ਤੋੜ
ਓਏ ਪਤਾ ਨਹੀਂ ਭਰਾਵਾ, ਇਹਦਾ ਮੇਰੇ ਹਿਸਾਬ ਤੇ ਬਾਹਰ ਹੋ ਗਿਆ ਕੰਮ।
ਦੇਖ ਲੈ।
ਬਾਈ। ਕੱਦ ਦੇਖੋ, ਲੰਬਾਈ ਦੇਖ ਲੈ, ਸਹੀ ਗੱਲ ਹੈ।
ਲੰਬਾਈ ਤਾਂ ਦੇਖ, ਲੰਬਾਈ ਤਾਂ ਦੇਖ ਉੱਪਰ।
ਨਹੀਂ ਐਂ ਤਾਂ ਬਾਈ ਜੱਗੇ ਨੇ ਬੜੀ ਛਿੱਟੀ ਲਾਈ ਆ, ਬਹੁਤ ਚੱਲੀ ਉਹਦੇ।
ਬੜੀ ਛੱਟੀ ਯਾਰ, ਜਿਹਨੂੰ ਤੂੰ ਮੈਂ 3 ਫੁੱਟ ਪਰ ਲਾ, 3 ਫੁੱਟ ਡੂੰਘੀ ਲਾਓ ਫਿਰ ਇਹਨੂੰ।
ਹਾਂ ਹਾਂ ਹਾਂ, ਡੂੰਗੀ ਲਾਈ ਐ ਪਾ, ਇਹੋ ਜੀ ਹੋ ਗਈ, ਦੱਸਦੀ ਐ ਬਾਈ।
ਹਾਂ ਹਾਂ, ਚੱਲੂਗੀ।
ਹਾਂ, ਚੱਲੂਗੀ।
ਹਾਂ ਹਾਂ ਬਾਈ, 12 ਫੁੱਟ।
20 20 ਫੁੱਟ ਦੀਆਂ ਬਾਈ ਜੀ।
ਹੈ
ਹਾਂ, 20 20 ਫੁੱਟ ਦੀਆਂ ਬਾਈ।
ਤੂੰ ਤਾਂ ਕਹਾਂ ਤੈਨੂੰ ਦੇਖ ਕੇ, ਤੈਨੂੰ ਛੋਟਾ ਲੱਗਦਾ, ਦੇਖ ਤਾਂ ਸਹੀ।
ਵੀ ਰਾਮ ਹੋਰ।
ਪਰਨਾ ਪਰਨਾ ਢਾਂਦਾ ਇੱਕ ਵਾਰ ਐਂ ਕਰੇ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ, ਕੱਦ ਹੈਗਾ ਇਹ।
ਇਹ ਕੱਦ ਹੈਗਾ।
ਚਲੋ ਬਾਕੀ ਬਾਈ ਜੇ ਕਿਸੇ ਨੇ ਕਰਾਉਣੀ ਹੋਈ ਬੁੱਕ, ਬਾਈ ਦਾ ਨੰਬਰ ਬੋਲਤਾ,
ਨੰਬਰ ਵੀ ਬੋਲਤਾ
ਹੂੰ।
ਛਟੀ ਦੇਖ ਲਓ, ਉਹ ਤੱਕ ਲੱਗੀ ਵੀ ਆ ਸਾਰੀ, ਇੱਕ ਨੰਬਰ ਛਟੀ ਆ।
ਨਾ ਇੱਕ ਜੀ ਸਾਰੀ। ਆਪਾਂ ਦੂਜੀ ਗੱਲ ਹੋਰ ਵੀ ਆ, ਜਦ ਆਪਾਂ ਮਾਲ ਪੱਟਣਾ ਹੈ ਨਾ, ਅਸੀਂ ਇੱਕ ਜਿਹਾ ਸਾਈਜ਼ ਪੱਟ ਕੇ ਇੱਕ ਜਿਹਾ ਸਾਈਜ਼ ਦਿੰਨੇ ਆ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਉਹ ਨਹੀਂ ਹੈਗਾ।
ਐ ਨਹੀਂ ਹੈਗਾ ਵੀ ਸਾਲੇ ਵਿੱਚ ਪੰਜ ਦੂਈਆਂ ਪਾਤੀਆਂ, ਛੋਟੀਆਂ ਪਾਤੀਆਂ,
ਹਾਂ, ਇਹ
ਨਾ ਨਾ, ਹਾਂ, ਉਹ ਛੋਟੀਆਂ ਅਲੱਗ ਰੱਖਣੀ ਹੈ।
ਬੜੀਆਂ ਪਾਤੀਆਂ, ਕੋਈ ਵਿੱਚ ਛੋਟੀਆਂ ਵੀ ਹੁੰਦੀਆਂ ਕਈ, ਉਹ ਅਲੱਗ ਰੱਖਣੀ।
ਨਾ ਨਾ ਠੀਕ ਹੈ, ਨਾ ਨਾ ਠੀਕ ਹੈ ਬਾਈ।
ਆਪਣੀ ਯਾਰ ਸਾਰੀਆਂ ਵਿਕਣੀਆਂ। ਕੋਈ ਬਾਈ ਵਰਗੇ ਆਉਣੇ ਵੀ ਤਾਂ ਛੋਟੀ ਓ ਲਾਉਣੀ ਆ।
ਅਸੀਂ ਤਾਂ ਲਾਉਣੀ ਆ ਛੋਟੀ ਆ,
ਹਾਂ, ਛੋਟੀ ਵੀ ਹੈ।
ਉਹ
ਲੈ, ਨਾ ਨਾ ਠੀਕ ਹੈ ਜੀ।
ਆ ਕਟਰ ਮਾਰ ਕੇ ਆਇਆ ਮੁੰਡਾ, ਆ ਗਿਆ ਆਪਣੇ।
ਬਾਈ ਦੇਖ ਲੈ ਕਿੱਕਣਾ ਬੋਲਦਾ ਹੈ, 575 ਵੀ
ਬਾਈ ਇਹ ਇੰਨਾ ਵਧੀਆ ਚੱਲਦਾ ਟਰੈਕਟਰ, ਇਹਨਾਂ ਕੋਲੇ ਨਾਲ ਕਿਰਾਇਆ ਕਰਦੇ ਸਾਰਾ।
ਦੇਖ ਲੈ।
ਹੁਣ ਕਟਰੇ ਮਾਰਨੇ ਇਹਨਾਂ ਨੇ।
ਪੂਰਾ ਕੰਮ ਕੱਢਣਾ ਇਹਨਾਂ ਨੇ, ਪੂਰਾ ਸੀਜ਼ਨ ਲਾਉਣਾ।
ਉਹ 5 ਕਿੱਲਿਆਂ ਪਰ ਮਾਰਿਆ 3500 ਵੱਟਿਆ ਆ, ਇਹਨੇ ਤੇਲ ਨਹੀਂ ਖਾਧਾ ਹੋਣਾ 500 ਦਾ।
ਹਾਂ ਬਾਈ, ਇਹੀ ਤਾਂ ਫਰਕ ਹੈ।
ਆਹ ਫਰਕ ਹੈ ਟਰੈਕਟਰ ਦਾ।
ਹਾਂ, ਜੇ ਹੁਣ ਬਾਈ ਓਮ ਦਾ ਜਿੱਕਣਾ ਜੌਂਡੀਅਰ ਕਹਿੰਦਾ, ਉਹ ਛੋਟੇ ਕੰਮ ਨੂੰ ਫੇਰ ਬਾਰਾ ਨਹੀਂ ਖਾਣਾ ਹੈਗਾ।
ਨਾ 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 ਨਾ, ਉਹ ਇਹ ਤਾਂ ਇੱਕ ਦੇ ਹੀ ਚੱਲਦੇ ਆ, ਜੌਂਡੀਅਰ ਹੋਏ, ਨਿਊ ਹਾਲੈਂਡ ਹੋਏ, ਇਹਨਾਂ ਨੇ ਇੱਕੋ ਹੀ ਤੇਲ ਖਾਣਾ।
ਹੂੰ। ਹਾਂ, ਬਰਾਬਰ ਹੀ ਚੱਲਣੀ ਸੂਈ।
ਤੇਰਾ ਵਜਨ ਪਾਇਆ ਹੋਇਆ ਭਾਵੇਂ ਖਾਲੀ ਹੈ, ਜੋ ਮਰਜ਼ੀ ਆ। ਉਹ ਸਾਡੇ ਕੋਲ ਹੈਗਾ ਹੀ ਆ ਹੁਣ 56 20 ਉਹ ਸਨੀ ਵਾਲਾ,
ਹੂੰ ਹੂੰ।
ਤੁਹਾਨੂੰ ਪਰਵਾਹ ਹੀ ਨਹੀਂ।
ਹਾਂ, ਉਹ ਮੋਟੇ ਕੰਮ ਵਾਲਾ ਬਾਈ।
ਉਹ ਇੱਕੋ ਕੰਮ ਆ ਉਹਦਾ। ਮੈਂ ਕਹਿੰਦਾ ਵੀ ਖਾਲੀ ਚਲਾਉਣ ਉਹਨੂੰ ਦਿਲ ਨਹੀਂ ਕਰਦਾ, ਭਰੇ ਹੋਏ ਨੂੰ ਭਾਵੇਂ ਕੋਈ 500 ਪਾ ਲਾ, 200 ਪਾ ਲਾ, 300।
ਹਾਂ, ਜਿਕਣਾ ਬਾਈ ਉਹ ਤੇ ਮੋਟਾ ਕੰਮ ਲੈਣਾ, ਫਿਰ ਤੇਲ ਬਚਾ ਜਾਂਦਾ ਏ, ਜੇ ਸੰਦ ਬੜੇ ਪਾਉਂਗੇ।
ਬਾਈ ਜੀ ਫੇਰ ਤਾਂ ਉਹ ਸੱਤੇ ਫਾਰਮ ਟਰੈਕ ਤੇ ਘੱਟ ਖਾਂਦਾ, ਉਹ 1.5 ਮਿੰਟ 1.5 ਲੀਟਰ ਚ ਕਿੱਲਾ ਕੱਢ ਜਾਂਦਾ ਬਾਹਰ।
ਹਾਂ, ਜੇ ਬਾ ਉਹੀ ਚੱਕਰ ਹੈ, ਜੇ ਉਧਰ ਨੂੰ ਦੇਖਿਆ ਜਾਵੇ, ਜੇ ਸਮਾਨ ਪੂਰਾ ਪਾਉਣਾ ਸਹੀ।
ਐਂ ਚੱਕਰ ਆ। ਸਾਡੇ ਨੇ ਅੱਧਾ ਘੰਟਾ ਲਾਉਣਾ, ਅੱਧੇ ਘੰਟੇ 'ਚ 2 ਲੀਟਰ ਖਾਈ ਲੈਣਾ। ਉਹ 1.5 ਲੀਟਰ, ਉਹ 2 ਲੀਟਰ, ਅੱਧਾ ਲੀਟਰ ਦਾ ਫਰਕ ਨਹੀਂ ਪੈ ਗਿਆ, 40 ਰੁਪਏ ਦਾ ਫਰਕ ਪੈ ਗਿਆ।
ਹਾਂ ਬਾ ਉਹੀ ਉਹੀ, ਹਾਂ ਸਹੀ ਗੱਲ ਹੈ। ਪੈ ਗਿਆ ਜੀ, ਪੈ ਗਿਆ।
ਹਾਂ, ਬਸ ਉਹ ਰੋਡ ਪਰ ਮਹਿੰਗਾ ਵਾਹ ਪੰਗਾ ਉਹਦਾ ਬਸ।
ਰੋਡ 'ਤੇ ਮਹਿੰਗਾ ਇਹ। ਉਹ ਵੀ ਬਾਈ ਬਣਾਉਣਗੇ।
ਆ ਵਢਾਉਣ ਗਿਆ ਉੱਥੇ ਵੜਦੇ ਆ ਰਿੰਕੂ ਦੇ ਘਰ ਦੇ ਕੋਲ 7301 ਆਵੇ ਕਰਨ ਲੱਗ ਗਈ
ਅੱਛਾ, ਆਹੋ ਆਹੋ। ਉਹ ਹੋਰ ਮਸ਼ੀਨ ਲੱਗੀ ਵੀ ਉੱਥੇ।
ਉਹ ਸਾਡੀ ਭੂਆ ਦੇ ਪੋਤੇ ਦੀ ਆ।
ਅੱਛਾ, ਠੀਕ ਆ ਠੀਕ ਆ। ਤਾਂ ਹੀ ਕਹਾ ਮਾ ਮਸ਼ੀਨ ਹੋਰ ਹੋਣੀ ਜਿਹੜਾ ਛੇਤੀ ਗਏ ਆ।
ਆਓ ਦੇਖਦੇ ਆ ਹੁਣ ਉਹਨੇ ਜਿੰਨੀ ਵੱਢ ਲਈ, ਜੇ ਉਹਨੇ ਕਿਹਾ ਵੀ ਮੈਂ ਵੀ ਹੋਰ ਵੱਢ ਦਿੰਦਾ, ਫਿਰ ਮੈਂ ਬਾਸਮਤੀ ਵਢਾਊਂਗਾ ਚੱਲ।
ਨਾ ਨਾ ਠੀਕ ਆ ਠੀਕ।
ਆਪਣਾ ਹੁਣ ਭੂਆ ਦਾ ਪੋਤਾ ਬੁਲਾਇਆ ਵੀ ਹੈ।
ਇੱਕ ਬੱਦਲਬਾਈ ਜਿਹੀ ਹੋਈ ਵੇ
ਬੱਦਲਵਾਈ ਹੋਈ ਹੋਈ ਆ ਹੁਣ, ਪਤਾ ਕਿਆ ਗੱਲ ਆ,
ਬੱਦਲ ਬਾਈ ਕਿਆ ਬਾਈ, ਆ ਦੋ ਕੁ ਦਿਨ ਤੇ ਗਰਮੀ ਬਹੁਤ ਹੋਣ ਲੱਗ ਗਈ।
ਪਿੱਛੇ ਰਾਜਾ ਬਾਈ ਨਾ ਦੀ ਗਿਰ ਗਈ ਉਹ ਤਾਂ ਸਿਮਰਨ ਦੇ ਲਿਟੀ ਪਈ ਆ।
ਹਾਂ ਉਹ ਆ 73 ਜੇ।
ਆ ਪੁਲ ਉਤਰਦੀ ਸਾਰੇ, ਕਿਆ ਹਾਲ ਹੈ ਬੁੱਢੇ ਭੋਰੇ ਵਾਲਾ?
ਹਾਂ, ਉਹ ਸਾਡੀ ਉਹਦੀ ਆ ਮੀਤੇ ਦੀ, ਉਹਦੇ ਪਈ ਆ।
ਹਾਂ,
ਉਹ ਗਿਰੀਆਂ ਬਹੁਤ ਐਤਕੀ।
ਉਹ ਇਹੀ ਗਿਰਦੀ 3301 ਯਾਰ, ਚੜ ਗਈਆਂ ਜਿਹਦੀਆਂ ਜ਼ਿਆਦਾ ਚੜਾਈ ਆ, ਝੱਲਦੀ ਨਹੀਂ ਹੈਗੀ।
ਅੱਛਾ। ਹੂੰ।
ਅੱਛਾ, ਵਾਤਾਵਰਨ ਨਵੇਂ ਬੀਜ ਵਧੀਆ ਬਹੁਤ, ਇਹ ਤਾਂ ਹਿੱਲੇ ਹੀ ਨਹੀਂ ਹੈਗਾ, ਉਵੇਂ ਹੀ ਖੜਾ ਦੇਖ ਲੈ, ਨਾਲੇ ਨਵਾਨ ਚ।
ਬਾ ਇਹ ਨਾ ਨਵਾਣੇ, ਸਹੀ ਗੱਲ ਆ ਬਾਈ।
ਜਾਇਆ ਫਿਰ ਮੈਂ ਮੋਟਰਸਾਈਕਲ ਲੈ ਕੇ।
ਚੱਲਿਆ ਮੈਂ ਫਿਰ। ਲਓ ਜੀ ਬਾਈ, ਦਾਣੇ ਵਾਲਾ ਟੈਂਕ ਭਰੀ ਜਾਂਦਾ ਤੇ ਦਾਣੇ ਪਈ ਜਾਂਦੇ ਆ।
ਟਰੈਕਟਰ ਬਾਈ ਤੇਰਾ ਐਨ ਹੀਰਾ ਏ, ਪਸੰਦ ਇਹੀ ਹੈ ਬਾਈ ਇਹ।
ਹੈ ਬਸ ਕਾਹਨੂੰ ਯਾਰ, ਕੰਮੇ ਇਹਦੇ ਵੱਜੂਗਾ ਸਾਡੇ ਕੋਲ।
ਅੱਛਾ, ਨਾ ਨਾ ਠੀਕ ਹੈ ਟਰੈਕਟਰ।
ਹਾਂ, ਉਹਨੇ ਹੁਣ ਆਲੂ ਲਾਉਣੇ, ਪੱਟਣੇ, ਮੱਕੀ ਲਾਉਣੀ, ਵੱਢਣੀ ਕਰਨੀ।
ਕੰਮ ਤਾਂ ਬਾਈ ਬਹੁਤ ਘੰਟੇ ਚੱਲਦਾ ਇਹ, ਤੇਲ ਦਾ ਖਰਚਾ ਘੱਟ
ਹਾਂ, ਬਸ ਤੇਲ ਦਾ ਖਰਚਾ ਘੱਟ ਆ। 1000 ਘੰਟਾ 800 ਘੰਟਾ ਚੱਲਦਾ
ਝਾੜ ਪੂਰਾ ਹੈ ਨਾ ਬਾਈ?
ਹੈ।
ਹੈ।
ਝਾੜ ਹਾਂ ਬਾਈ, ਝਾੜ ਪੂਰਾ ਹੈ।
ਚਾ ਠੀਕ ਹੈ ਬਾਈ। ਟਰਾਲੇ ਕਿੰਨਾ ਫੁੱਟਾ ਇਹ?
14
ਇਹ 15 ਹੈ,
15।
15 ਫੇਰ
ਹਾਂ ਠੀਕ ਹੈ ਝਾੜ ਠੀਕ ਹੈ।
15 6.5 ਹੈ।
ਬਾਈ ਆਹ ਚੀਜ਼ ਹੈ, ਪੱਤੀ ਦਾ ਮੁੱਲ ਹੈ, ਬੱਲਾ ਬੱਲਾ
ਆ ਸਾਰੀ ਬੁੱਕੇ ਪਲੇਟ ਲੱਗੀ ਹੋਈ ਨਵੀਂ ਪਲੇਟ ਨੂੰ ਆਹ ਪੱਤੀ ਲੱਗੀ ਹੋਈ ਹੈ।
ਬਾਈ ਦੱਸਦੀ ਹੈ ਇਹ ਜੀ।
ਇਹ 2012 ਚ ਬਣਾਈ ਦੀ ਪਹਿਲਾ ਟਰੈਕਟਰ ਦਾ 60 ਉਹਦੀ ਹੈ ਇਹ।
ਆਹ ਪੱਤੀ ਬਾਈ ਇੰਨੀ ਮੋਟੀ ਮੈਂ ਦੇਖੀ ਨਹੀਂ ਕਿਸੇ ਦੀ। ਜੱਗਾ ਵੀ ਬਣਾ ਕੇ ਲਿਆਇਆ ਬਾਈ ਹੁੱਕ, ਪਰ ਆਹ ਚੀਜ਼ ਨਹੀਂ ਹੈਗੀ।
ਆਹ ਦੇਖ ਲੈ, ਕਹਿੰਦਾ ਕਹਿੰਦਾ ਮੂੰਹ ਖੁੱਲਿਆ ਹੋਵੇ ਮਾੜਾ ਜਿਹਾ ਵੀ।
ਹੂੰ ਹੂੰ
ਇਹਦਾ ਤਾਂ ਖੋਲਦਾ ਜੂਆਂ ਦਾ, ਇਹਦਾ ਨਹੀਂ ਖੁੱਲਿਆ। ਉਹ ਕਹਿੰਦਾ ਵੀਰ ਜਿਵੇਂ ਤੁਸੀਂ ਗੰਨਾ ਗੁੰਨਾ ਪਾਉਣੇ ਆ ਨਾ, ਫਿਰ ਇੰਨਾ ਵੀ ਫਿਰ ਇਹਨੇ ਹੀ ਝਾਲ ਝੱਲਣੀ ਆ
ਬਾਈ ਧੀਮਾਨ ਵਾਲੇ ਹੈ ਗੱਲਬਾਤ।
ਧੀਮਾਨ ਵਾਲਿਆਂ ਦੀ।
ਜੋਗੀ ਨੇ ਕਿਤੇ ਛੱਡਿਆ ਟਰਾਲੇ ਨੂੰ, ਦੇਖਿਆ ਪਿੱਛੇ।
ਪਹਿਲੇ ਆਈ ਚ ਲਿਆਇਆ ਬਾਈ।
ਟਰੈਕਟਰ ਦਾ ਕੀ ਪਰਵਾਹ ਮਾਰਦੀ ਆ।
ਬਾਈ ਆਹ ਦੇਖਿਆ ਨਹੀਂ, ਤੇਰੀ ਗੱਲ ਪੱਕੀ ਹੈ, ਇੰਨਾ ਪੱਤੀ ਆਹ ਚੀਜ਼ ਕਿਸੇ ਦੇ ਲੱਗੀ ਵੀ ਇੰਨੀ ਤਕੜੀ।
ਪਾਵਰ ਬੈਂਕ ਜਿੰਨੀ ਮੋਟੀ ਹੈ।
ਇਹਨਾਂ ਪਰ ਜ਼ੋਰ ਮਾਰੀ ਜਾਂਦੇ ਆ, ਇਹਦਾ ਪਰ ਜ਼ੋਰ ਮਾਰੀ ਜਾਂਦੇ, ਇਹਦਾ ਕੋਈ ਫਰਕ ਨਹੀਂ ਹੈਗਾ।
ਆਹ ਪਾਵਰ ਬੈਂਕ ਜਿੰਨੀ ਮੋਟੀ ਹੈ,
ਇਹ ਟੁੱਟ ਗਏ ਇਹਦਾ ਸਾਲੀ ਕੁਝ ਨਹੀਂ ਵਿਗੜਦਾ ਇਹਦਾ, ਕਦੇ ਨਾ ਟੁੱਟਦੀ ਹੈ।
ਆਹ ਚੀਜ਼ ਚਾਹੀਦੀ ਬਾਈ ਮੇਨ ਹੈ। ਹੂੰ ਹੂੰ
ਇਹ ਟੁੱਟੂਗੀ ਤਾਂ ਕਿਤੇ ਜਦ ਹਾਰਡ ਗੁੱਲੇ ਹੁੰਨੇ ਆ ਜਾਂ ਉੱਪਰ ਥੱਲੇ ਚੜਾਉਂਦੇ ਉੱਥੇ ਟੁੱਟਦੇ ਆ।
ਹਾਂ ਹਾਂ ਜੀ ਹਾਂ ਹਾਂ ਜੀ।
ਜਿਹੜਾ ਐਕਸਲ ਦਾ ਗੁੱਲਾ ਕਹਿੰਦੇ ਆ, ਉਹ ਸਭ ਤੋਂ ਗਲਤ ਗੁੱਲਾ।
ਅੱਛਾ ਜੀ।
ਇਹ ਧੀਮਾਨ ਵਾਲੇ ਨੇ ਆਪਣੇ ਮੂੰਹਾਂ ਦੀ ਗੱਲਾਂ, ਮੈਂ ਇਹਨੂੰ ਕਹਿੰਦਾ ਐਕਸਲ ਦਾ ਬਣਾ ਦੋ ਸੀ ਵੀ ਨਿਆਣੇ ਦੇ 12 ਸਾਲ ਪਹਿਲਾਂ ਦੀ ਗੱਲ ਆ, ਉਹ ਤਾਂ ਹੀ ਪਹਿਲਾਂ ਦੀ ਗੱਲ ਆ, ਪੰਜ ਪੁੰਜ ਦੀ ਗੱਲ ਆ।
ਹਾਂ ਜੀ।
ਜਦ ਮੈਂ ਟਰਾਲਾ ਉਹਨਾਂ ਤੋਂ ਬਣਵਾਇਆ ਤਾਂ ਇੱਕ ਹੋਰ, ਮੈਂ ਕਿਹਾ ਸਾਨੂੰ ਵੀ ਯਾਰ ਐਕਸਲ ਦਾ ਗੁੱਲਾ ਬਣਾ ਕੇ ਦੋ, ਚਾਹ ਹਰੇਕ ਨੂੰ ਬਹੁਤ ਹੁੰਦਾ ਵੀ ਐਕਸਲ ਹਾਰਡ ਹੁੰਦਾ।
ਅੱਛਾ ਜੀ।
ਹਾਂ, ਜੱਚ ਤਾਂ ਹੋਊਗੀ।
ਉਹ ਕਹਿੰਦਾ ਕੰਚ ਵਾਂਗੂ ਟੁੱਟਣਾ।
ਹਾਂ
ਫਿਰ ਸਨੀ ਨੇ ਐਤਕੀ ਹਟਿਆ ਨਹੀਂ ਹੈਗਾ, ਐਕਸਲ ਲੈ ਕੇ ਗਿਆ ਉਰੇ ਤੇ ਮੁੱਲ। ਮੈਂ ਕਹੀ ਵੀ ਗਿਆ, ਮੈਂ ਟੁੱਟ ਜਾਣੇ, ਪਤਾ ਨਹੀਂ ਉਹਨਾਂ ਦੇ ਕੀ ਮੱਥੇ ਜਾ ਕੇ ਬਣਾ ਕੇ ਦੇਤਾ ਗੁੱਲਾ।
ਹੂੰ
ਅਜੂ ਵੀ ਟਰਾਲੀ ਲਈ ਆਉਂ ਤਾਂ ਅੱਧੇ ਤੇ ਟੁੱਟ ਗਿਆ।
ਉਹੀ ਗਲਤ ਆ ਉਹ।
ਉਹ ਟਰਾਲੀ ਅੱਧੇ ਚ ਨਾਲੇ ਆਈ ਗਈ, ਹੁੱਕ ਬੜੀ ਸੀ।
ਹੂੰ ਹੂੰ ਬਾਈ ਉਹ ਗੱਲ ਤਾਂ ਵੀ ਸਹੀ ਹੈ।
ਨਰਮ ਗੁੱਲਾ ਹੋਣਾ ਚਾਹੀਦਾ, ਮੁੜ ਜਵੇ ਟੁੱਟੂਗਾ ਨਹੀਂ।
ਬਾ ਉਹੀ ਚਾਹੀਦਾ।
ਮੁੜਿਆ ਹੋਇਆ ਤਾਂ ਸਾਲਾ ਵੱਢ ਕੇ ਨਿਕਲ ਜੂ, ਜੇ ਟੁੱਟਿਆ ਹੋਇਆ ਫਿਰ ਤੁਹਾਡੇ ਸੱਟ ਵੱਜੂਗੀ ਬਹੁਤ।
ਉਹ ਤਾਂ ਹੈਗਾ ਹੀ ਰਿਸਕੀ ਕੰਮ ਹੈ।
ਮਸ਼ੀਨਰੀ ਆ ਇਹ, ਬਹੁਤ ਬੁਰਾ ਹਾਲ।
ਐਂ ਤਾਂ ਜਿੱਕਣਾ ਬਾਈ ਜੇ ਟੁੱਟ ਕੇ ਗਿਰੇ ਟਰੈਕਟਰ ਵੀ ਖੜਾ ਹੋ ਜਾਊਗਾ, ਪਿੱਛੇ ਵਜਨ ਪੈਣਾ, ਪਲਟ ਕੇ ਵੱਜੂਗਾ।
ਟਰੈਕਟਰ ਪਲਟ ਕੇ ਵੱਜੂ।